ਨੌ ਤੀਹ ਸ਼ਨੀਵਾਰ ਦੇ ਦਿਨ ਅ, ਮੈਂ ਤੇ ਮੇਰੀ ਅ, ਵਹੁਟੀ ਜਿਹੜੀ ਕਿ ਅਸੀਂ ਬਾਜ਼ਾਰ ਜਿਹੜਾ ਜਾ ਰਹੇ ਸੀਗੇ, ਤਾਂ ਕਿਲ੍ਹੇ ਵਾਲੇ ਚੌਂਕ ਤੋਂ ਨਜ਼ਦੀਕ ਹੀ ਜਿਹੜਾ ਹੈ ਕਿ ਉੱਥੇ ਇੱਕ ਮੋਟਰਸਾਈਕਲ ਤੇ ਜਿਹੜਾ ਉਸਨੇ ਆ ਕੇ ਮੇਰੀ ਜਿਹੜੀ ਹੈ ਪਤਨੀ ਦੀ ਜਿਹੜੀ ਹੈ ਵਾਲੀ ਜਿਹੜੀ ਹੈ ਅ, ਖੋ ਅ, ਖਿੱਚੀ। ਉਹਦੇ ਚੋਂ ਵਾਲੀ ਖਿੱਚਣ ਦੇ ਨਾਲ ਹੀ ਜਿਹੜਾ ਹੈ ਕਿ ਮੈਡਮ ਨੇ ਰੌਲਾ ਪਿਆ, ਮੇਰੀ ਵਾਲੀ ਗਈ, ਵਾਲੀ ਗਈ। ਤਾਂ ਉਹ ਜਿਵੇਂ ਮੇਰੇ ਲੈਫਟ ਸਾਈਡ ਤੋਂ ਕੱਢਣ ਲੱਗਿਆ ਤਾਂ ਮੈਂ ਉਹਨੂੰ ਆਪਣੀ ਲੱਤਾਂ ਪੁਸ਼ ਕਰਕੇ ਉਹਨੂੰ ਡੇਗ ਲਿਆ। ਤਾਂ ਉਸ ਤੋਂ ਡਿੱਗਣ ਤੋਂ ਬਾਅਦ ਮਤਲਬ ਉਸ ਨੂੰ ਜਦੋਂ ਸਾਡੀ ਹੱਥੋਂ ਗਿੱਥੋ ਗਿੱਥੀ ਹੋਈ ਹੈ, ਤਾਂ ਉਹ ਜਿਹੜਾ ਮੈਨੂੰ ਧੱਕਾ ਮਾਰ ਕੇ ਔਰ ਕੁਛ ਹੱਥ ਸੱਟ ਮਾਰ ਕੇ ਜਿਹੜਾ ਉਹ ਭੱਜਣ 'ਚ ਫਰਾਰ ਹੋ ਗਿਆ। ਪਰ ਉਸਦਾ ਜਿਹੜਾ ਮੋਟਰਸਾਈਕਲ ਸੀਗਾ, ਉਹ ਮੈਂ ਉਸ ਨੂੰ ਕਵਰ ਕਰ ਲਿਆ, ਉਹ ਨਹੀਂ ਮੈਂ ਭੱਜਣ ਦੀ ਚਾਬੀ ਉਹਦੀ ਮੈਂ ਕੱਢ ਲਈ ਸੀਗੀ। ਤਾਂ ਲਗਾਤਾਰ ਜੇ ਗੱਲ ਕੀਤੀ ਫਿਰੋਜ਼ਪੁਰ ਤੇ ਚੋਰਾਂ ਦਾ ਜਿਹੜਾ ਵਾਰਦਾਤਾਂ ਦਾ ਜਿਹੜਾ ਇੱਕ ਸਿਲਸਿਲਾ ਲਗਾਤਾਰ ਇਹ ਜਾਰੀ ਲੱਗ ਰਿਹਾ। ਤਾਂ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਮੱਬਲ ਉਹਨੂੰ ਫੋਨ ਕੀਤਾ ਐਸ ਪੀ ਡੀ ਸਾਹਿਬ ਰਣਧੀਰ ਜੀ ਨੂੰ ਕਿ ਸਰ, ਇੱਦਾਂ ਦਾ ਵਾਰਦਾਤ ਹੋ ਗਈ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਹੁਣੇ ਭੇਜਦਾ ਮੈਂ ਪੁਲਿਸ। ਪਰ ਘੱਟੋ ਘੱਟ ਅੱਧੇ ਘੰਟੇ ਬਾਅਦ ਜਿਹੜੀ ਹੈ, ਅੱਧਾ ਪੌਣੇ ਘੰਟੇ ਬਾਅਦ ਜਿਹੜੀ ਹੈ ਪੁਲਿਸ ਉੱਥੇ ਪਹੁੰਚਦੀ ਹੈ। ਤਾਂ ਉਹ ਵੀ ਪਹੁੰਚਣ ਤੋਂ ਬਾਅਦ ਅ, ਇੱਕ ਪਾਰਟੀ ਆਉਂਦੀ ਹੈ ਕੈਂਟ ਵਾਲੀ, ਉਹ ਕਹਿ ਰਹੀ ਹੈ ਕਿ ਇਹ ਕੈਂਟ ਦਾ ਏਰੀਆ, ਇੱਕ ਕਹਿੰਦਾ ਸਿਟੀ ਦਾ ਏਰੀਆ। ਤਾਂ ਇਸ ਤੇ ਕਿੰਨੀ ਦੇਰ ਜਿਹੜਾ ਆਪਸ 'ਚ ਗੁੱਲਦੇ ਰਹੇ। ਫਿਰ ਇਹਨਾਂ ਨੇ ਮੈਨੂੰ ਜਿਹੜਾ ਕਿ ਹਸਪੀਟਲ 'ਚ ਮੈਂ ਲੈ ਕੇ ਗਏ। ਹਸਪੀਟਲ ਦੇ ਵਿੱਚ ਜਾ ਕੇ ਤਾਂ ਮੇਰੀ ਜਿਹੜੀ ਹੈ ਬਾਜੂ ਜਿਹੜੀ ਹੈ ਟੁੱਟ ਗਈ ਹੈ, ਤਾਂ ਉਸ ਦਾ ਜਿਹੜਾ ਉੱਥੇ ਮੈਂ ਇਲਾਜ ਕਰਵਾ ਰਿਹਾ। ਪਰ ਹਜੇ ਤੱਕ ਅੱਜ ਚਾਰ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਜਿਹੜੇ ਆ ਆਰੋਪੀਆਂ ਨੂੰ ਨਹੀਂ ਫੜਿਆ ਗਿਆ। ਇੱਥੋਂ ਤੱਕ ਕਿ ਮੋਟਰਸਾਈਕਲ ਦੇ ਵਿੱਚ ਆਰਸੀ ਦੇ ਆਰਸੀ ਦੇ ਉੱਤੇ ਲਿਖਿਆ ਵੀ ਗਿਆ ਸਾਰਾ ਕੁਝ ਕਿ ਵੀ ਕਿਵੇਂ ਅਹ ਕਿਵੇਂ ਜਿਹੜਾ ਹੈ ਕਿ ਅਹ ਮੋ- ਕਿੱਥੋਂ ਦਾ ਬ- ਰਹਿਣ ਵਾਲਾ ਹੈ ਸਾਰਾ ਕੁਝ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਉਹ ਪੁਲਿਸ ਜਿਹੜੀ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਦੇ ਦਾਅਵੇ ਕਰਦੀ ਪੋਸਟਾਂ ਪਾ ਕੇ?
ਅ, ਪੁਲਿਸ ਦੀ ਤੁਸੀਂ ਦੇਖ ਲਓ, ਜਸਟਿਸ ਹੈ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਹੈ ਕਿ ਐਸਐਫ ਦੀ ਜਿਹੜੀ ਹੈ ਟੀਮ ਬਣਾਈ ਗਈ ਹੈ ਕਿ ਰੋਡ ਦੇ ਉੱਤੇ ਕੋਈ ਵਾਰਦਾਤ ਹੁੰਦੀ ਹੈ ਤਾਂ ਤੁਰੰਤ ਉੱਥੇ ਫਿਰ ਪਹੁੰਚੇਗੀ। ਤੁਰੰਤ ਤੱਕ ਹੀ ਪਹੁੰਚਣਾ ਹੈ, ਅੱਧਾ ਅੱਧਾ ਘੰਟਾ ਬੀਤ ਨਹੀਂ ਪਹੁੰਚੀ ਜਾਂਦੀ। ਇੱਥੋਂ ਤੱਕ ਕਿ ਜਿਹੜਾ ਆਰੋਪੀਆਂ ਨੇ ਮੇਰੀ ਪਤਨੀ ਔਰ ਮੇਰੇ ਤੇ ਹਮਲਾ ਕੀਤਾ ਹੈ, ਤਾਂ ਉਹ ਆਰੋਪੀਆਂ ਦੀ ਆਰਸੀ ਜਿਹੜੀ ਹੈ ਉਹ ਵੀ ਜਿਹੜੀ ਹੈ ਪੂਰੀ ਹੋ ਗਈ ਸ਼ਨਾਖਤ, ਉਸ ਬੰਦੇ ਦੀ ਵੀ ਸ਼ਨਾਖਤ ਹੋ ਗਈ ਹੈ। ਅੱਜ ਚਾਰ ਦਿਨ ਹੋ ਗਏ ਅਸੀਂ ਰੇਡ ਕਰ ਰਹੇ ਹਾਂ, ਰੇਡ ਕਰ ਰਹੇ ਹਾਂ, ਵੀ ਰੇਡ ਕਰ ਰਹੇ ਹਾਂ ਤਾਂ ਬੰਦਾ ਹੀ ਨਹੀਂ ਕਾਬੂ ਹੋ ਪਾ ਰਿਹਾ ਇਹਨਾਂ ਕੋਲੋਂ। ਕਿੱਡੀ ਵੱਡੀ ਗੱਲ ਹੈ ਜੀ ਕਿ ਲੋ- ਜਿਹੜਾ ਫਿਰੋਜ਼ਪੁਰ ਇੱਕ ਚੋਰਪੁਰ ਦੇ ਨਾਂ ਨਾਲ ਹੁਣ ਜਾਣਿਆ ਜਾਵੇਗਾ, ਕਿਉਂਕਿ ਲਗਾਤਾਰ ਜੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੇ ਚੋਰੀਆਂ ਔਰ ਅ, ਘਟਨਾਵਾਂ ਵਧਦੀਆਂ ਜਾ ਰਹੀਆਂ।
ਖਾਕੀ ਦਾ ਰੋਹਬ ਕਿਸ ਤਰ੍ਹਾਂ ਦਾ ਪੁਲਿਸ ਦਾ?
ਬਿਲਕੁਲ ਜ਼ੀਰੋ ਹੈ ਜੀ, ਖਾਕੀ ਦਾ ਰੋਹਬ ਕਿੱਥੇ ਵੀ ਕੋਈ ਨਹੀਂ ਦਿਸ ਰਿਹਾ। ਲਗਾਤਾਰ ਜੇ ਗੱਲ ਕੀਤੀ ਵਾਰਦਾਤਾਂ ਦੇ ਵਾਰਦਾਤਾਂ ਵਧਦੀਆਂ ਹੀ ਜਾ ਰਹੀਆਂ।
ਖਾਕੀ ਦਾ ਬਿਲਕੁਲ ਡਰ ਨਹੀਂ ਰਿਹਾ।
ਬਿਲਕੁਲ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵੀਰ ਹੈ ਜੀ।
ਬਲਵੀਰ, ਕੀ ਕਰਦੇ ਹੋ?
ਮੈਂ ਜੀ ਇੱਥੇ ਗੰਨੇ ਦਾ ਕੰਮ ਕਰਨਾ।
ਤੇ ਕੀ ਵੇਖਦੇ ਰੋਜ਼ ਇੱਥੇ?
ਇੱਥੇ ਜੀ ਜ- ਜਦੋਂ ਜਨਾਨੀਆਂ ਕੱਲੀਆਂ ਜਾਂਦੀਆਂ ਨੇ ਜਾਂ ਮਤਲਬ ਮੋਟਰਸਾਈਕਲ ਤੇ ਲੱਗੀਆਂ ਜਾਂਦੀਆਂ ਨੇ, ਤੇ ਕੋਈ ਨਾ ਕੋਈ ਚੋਰ ਆਉਂਦਾ, ਮੂੰਹ ਬੱਧੇ ਨੇ, ਉਹਨਾਂ ਦੀਆਂ ਵਾਲੀਆਂ ਲਾਹ ਕੇ ਲੈ ਜਾਂਦੇ ਨੇ, ਤੇ ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਕਿ ਇੱਧਰੋਂ ਆਉਂਦੇ ਸ਼ਹਿਰ ਮੁੜਦੇ ਜਾਂ ਬਾਰਡਰ ਨੂੰ ਚਲੇ ਗਿਆ ਜਾਂ ਬਾਰੇਕਿਆਂ ਨੂੰ ਚਲੇ ਗਿਆ। ਕੱਲ੍ਹ ਦਿਹਾੜੇ ਦੀ ਗੱਲ ਹੈ ਜੀ, ਕੱਲ੍ਹ ਬਾਰੇਕਿਆਂ ਦੇ ਵੀ ਇੱਕ ਜਨਾਨੀ ਦੀਆਂ ਵਾਲੀਆਂ ਲੱਥੀਆਂ ਨੇ ਜੀ। ਤੇ ਉਹ ਇਹ ਇਹੀ ਚਾਹਣੇ ਵੀ ਮਤਲਬ ਵੀ ਇਹ ਜਿਹੜੀ ਚੋਰੀ ਹੈ ਇਹ ਬੰਦ ਕੀਤੀ ਜਾਵੇ।
ਕਿੰਨੀਆਂ ਕੁ ਵਾਰੀ ਵਾਰਦਾਤਾਂ ਹੋ ਚੁੱਕੀਆਂ?
ਇਹ ਜੀ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਕਿਸੇ ਨਾ ਕਿਸੇ ਦੇ ਵਾਲੀਆਂ ਲੱਥੀ ਜਾਂਦੀਆਂ ਨੇ ਜੀ।
ਇੱਥੋਂ ਚੋਰੀ ਕਰਕੇ ਕਿੱਧਰ ਭੱਜਦੇ?
ਇਹ ਨਹੀਂ ਪਤਾ ਲੱਗਦਾ ਜੀ, ਐਨ ਕਿਤੇ ਚਲੇ ਜਾਂਦੇ ਨੇ, ਇਹ ਛਾਉਣੀ ਏਰੀਆ ਨੂੰ ਚਲੇ ਜਾਂਦੇ ਨੇ, ਕਿਤੇ ਸ਼ਹਿਰ ਏਰੀਆ ਨੂੰ ਚਲੇ ਜਾਂਦੇ ਨੇ, ਲੇਕਿਨ ਉਹਨਾਂ ਦਾ ਪਤਾ ਨਹੀਂ ਲੱਗਦਾ ਕਿੱਥੋਂ।
ਔਰ ਔਰਤਾਂ ਜਿਹੜੀਆਂ ਪਿੱਛੇ ਬੈਠੀਆਂ ਹੁੰਦੀਆਂ ਨੇ,
ਜੇ ਔਰਤਾਂ ਪਿੱਛੇ ਬੈਠੀਆਂ ਸੀ ਨਾ, ਬੰਦਾ ਆਦੇ ਮੂੰਹ ਤੇ ਨਾਲ ਮੋਟਰਸਾਈਕਲ ਲਈ ਜਾਂਦਾ, ਫਿਰ ਉਹ ਜਦੋਂ ਲਾਹ ਕੇ ਲੈ ਜਾਂਦੇ ਨੇ, ਫਿਰ ਔਰਤ ਨੂੰ ਉਤਾਰ ਕੇ ਛੱਡ ਨਹੀਂ ਸਕਦਾ ਤੇ ਜਨਾਨੀ ਰੋਂਦੀ ਕਰਲਾਂ ਦੀ ਲੰਘ ਜਾਂਦੀ ਵੀ ਮੇਰੀਆਂ ਵਾਲੀਆਂ ਲੈ ਗਈਆਂ।
ਕਈ ਡਿੱਗ ਵੀ ਪੈਂਦੇ ਨੇ ਕਈ ਲੋਕ?
ਤੇ ਨਹੀਂ, ਕਈ ਵਾਰ ਤਾਂ ਰੋਜ਼ ਹੀ ਹੋ ਜਾਂਦਾ ਤੇ ਕਈ ਵਾਰੀ ਇੱਕ ਦਿਨ ਛੱਡ ਕੇ ਵੀ ਆ ਜਾਂਦੇ ਨੇ।
ਨਹੀਂ, ਕਈ ਵਾਰ ਡਿੱਗਦੇ ਵੀ ਲੋਕ ਇੱਥੇ?
ਆ ਨਹੀਂ ਡਿੱਗਦੇ, ਜਨਾਨੀਆਂ ਕਈ ਵਾਰ ਡਿੱਗ ਪੈਂਦੀਆਂ, ਜਿਹੜੇ ਬੰਦੇ ਨੇ ਜਿਹੜੇ ਜ- ਵਾਲੀਆਂ ਲਾਹ ਕੇ ਜਾਂਦੇ ਨੇ ਉਹ ਭੱਜ ਜਾਂਦੇ ਨੇ।
ਅੱਛਾ ਅੱਛਾ, ਔਰਤਾਂ ਡਿੱਗ ਪੈਂਦੀਆਂ ਨੇ ਇੱਥੇ?
ਔਰਤਾਂ ਡਿੱਗ ਵੀ ਪੈਂਦੀਆਂ ਨੇ, ਕਈਆਂ ਨੂੰ ਸੱਟਾਂ ਵੀ ਲੱਗੀਆਂ ਵਿਚਾਰੀਆਂ ਦੇ ਤੇ ਰੋਂਦੀਆਂ ਕਰਾਂ।
ਕੋਈ ਉਹ ਪੁਲਿਸ ਆ ਕੇ ਮੌਕੇ ਤੇ ਜਾਂਚ ਨਹੀਂ ਕਰਦੀ?
ਪੁਲਿਸ ਆਉਂਦੀ ਹੈ ਤੇ ਉਹ ਮਤਲਬ ਉਹਨਾਂ ਨੂੰ ਵਾਰਦਾਤ ਹੋ ਹੋ ਜਾਂਦੀ ਹੈ, ਫਿਰ ਪੁਲਿਸ ਲੱਭਦੀ ਹੈ, ਉਹ ਲੱਭਦੇ ਨਹੀਂ, ਕਿੱਧਰ ਚਲੇ ਜਾਂਦੇ ਨੇ, ਫਰਾਰ ਹੋ ਜਾਂਦੇ ਨੇ।
ਫਰਾਰ ਹੋ ਜਾਂਦੇ। ਆਏ ਤੇ ਨਹੀਂ ਹੁੰਦਾ?
ਆਏ ਦਿਨ ਜੀ।
ਨਾਮ ਤੁਹਾਡਾ?
ਮੇਰਾ ਨਾਮ ਜੀ ਰਿੰਕੂ ਸੇਠੀ ਹੈ।
ਹਾਂਜੀ ਹਾਂਜੀ।
ਮੈਂ ਜੀ ਨਿੱਤ ਸੁਬਾਹ ਸਵੇਰੇ ਨੌ ਵਜੇ ਇੱਥੇ ਆਏ ਨਾ, ਸ਼ਾਮੀ ਛੇ ਵਜੇ ਤੱਕ ਇੱਥੇ ਖੜਾ ਰਹਿੰਦਾ।
ਕਿੱਥੇ ਚੌਂਕ ਕਿਹੜੇ ਤੇ?
ਇਹ ਕੋਈ ਮੰਤਰੀ ਫਾਟਕਾਂ ਦਾ ਚੌਂਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਇੱਥੇ ਕੋਈ ਨਿੱਤ ਦਿਹਾੜੀ ਚੋਰੀ ਹੁੰਦੀ ਹੈ ਜੀ। ਕਦੀ ਫੋਨ ਖੋਹ ਕੇ ਲੈ ਜਾਂਦੇ ਜੀ, ਕਦੀ ਵਾਲੀਆਂ ਖੋਹ ਕੇ ਲੈ ਜਾਂਦੇ ਜੀ। ਮਗਰ ਲੇਡੀਜ਼ਾਂ ਜਨਾਨੀਆਂ ਰੋਂਦੀਆਂ ਜਾਂਦੇ, ਸਾਡੇ ਇੱਥੇ ਲੁੱਟ ਖੋਹ ਹੋ ਜਾਂਦੀ ਹੈ। ਕਦੀ ਇੱਧਰ ਕੋਈ ਪਿੰਡਾਂ 'ਚ ਵੜ ਜਾਂਦੇ ਆ, ਕਦੀ ਕੋਈ ਇੱਧਰ ਸੋਮਾਲੀ ਅੱਸੀ ਵੱਡੇ ਵੜ ਜਾਂਦੇ, ਕਦੀ ਵੜ ਕੇ ਭੱਜ ਜਾਂਦੇ ਨੇ। ਦੋ ਮੁੰਡੇ ਉਹਨਾਂ ਨੇ ਮ- ਪਰਨਾ ਬੰਨਿਆ ਹੁੰਦਾ ਹੈ। ਇੰਨੀ ਤੇਜ਼ ਮੋਟਰਸਾਈਕਲ ਭਜਾ ਕੇ ਕੋਈ ਲੈ ਜਾਂਦੇ ਆ ਕਿ ਮਗਰ ਵਿਚਾਰਾ ਕੋਈ ਲੱਭ ਨਹੀਂ ਸਕੇ।
ਹਾਂ।
ਉਹਨਾਂ ਨੂੰ ਲੱਤ ਮਾਰ ਕੇ ਡਿੱਗ ਜਾਂਦੇ ਨੇ ਤੇ ਆਪ ਭੱਜ ਜਾਂਦੇ ਬੋਈ ਵੱਲੋਂ, ਤੇ ਜਨਾਨੀਆਂ ਵਿਚਾਰੇ ਰੋਂਦੀਆਂ ਨੇ ਵੀ ਸਾਡੀਆਂ ਚੋਰੀਆਂ, ਕੋਈ ਪੁਲਿਸ ਕੋਈ ਸੁਣਵਾਈ ਨਹੀਂ ਕਰਦੀ, ਕੋਈ ਇੱਥੇ ਇਨਸਾਫ ਨਹੀਂ ਹੈਗਾ ਕੋਈ।
ਲਗਾਤਾਰ ਕਿੰਨੀਆਂ ਕੁ ਵਾਰਦਾਤਾਂ, ਕਿੰਨੇ ਕੁ ਦਿਨ ਬਾਅਦ ਹੁੰਦੀ?
ਕੋਈ ਨਿੱਤ ਹੀ ਵਾਰ ਨਿੱਤ ਵਾਰਦਾਤ ਹੈ ਡੇਲੀ। ਤੁਸੀਂ ਇੱਥੇ, ਹਾਂਜੀ, ਰੋਜ਼ ਦਿਨ।
ਕੋਈ ਦਿਨ ਕੋਈ ਦਿਨ ਖਾਲੀ ਨਹੀਂ ਜਾਂਦਾ?
ਕੋਈ ਦਿਨ ਖਾਲੀ ਨਹੀਂ ਜਾਏਗਾ ਜੀ। ਨਿੱਤ ਦੀ ਕਦੀ ਫੋਨ ਚੋਰੀ, ਕਦੀ ਪੰਜੇਬਾਂ ਚੋਰੀ, ਕਦੀ ਵਾਲੀ ਚੋਰੀ ਕੋਈ ਇੱਥੇ।
ਹਾਂ ਹਾਂ।
ਕੋਈ ਪੁਲਿਸ ਪ੍ਰਸ਼ਾਸਨ ਕੋਈ ਇੰਨਾ ਕੋਈ ਇਨਸਾਫ ਨਹੀਂ ਕਰਦੀ। ਇਹਨਾਂ ਨੂੰ ਚਾਹੀਦਾ ਵੀ ਪੂਰਾ ਚੋਰੀ ਦੀ ਵਾਰਦਾਤ ਕਰਨ, ਫੇਰ ਹੀ ਕੋਈ ਪੰਜ- ਇਹਨਾਂ ਦੀ ਠੱਪ ਪਈ ਜਾਵੇ ਤਾਂ ਹੀ ਪੰਜਾਬ ਦਾ ਕੋਈ ਸੁਧਰੇਗਾ, ਨਹੀਂ ਤਾਂ ਨਹੀਂ।
ਹਾਂ ਹਾਂ ਹਾਂ, ਤੇ ਇਹਨਾਂ ਦੇ ਠੱਲ ਪਾਈ ਆ।
ਕੋਈ ਮਾਹੌਲ ਬਹੁਤ ਦਿਨ ਦਿਨ ਖਰਾਬ ਹੋ ਰਿਹਾ ਜੀ।
ਫਿਰੋਜ਼ਪੁਰ ਕਿਲੇ ਵਾਲੇ ਚੌਂਕ 'ਚ ਜਿਹੜਾ ਲੁੱਟ ਖੋਹ ਹੋਈ ਸੀਗੀ, ਕੀ ਮਾਮਲਾ ਸੀ?
ਉਹ ਹਸਬੈਂਡ ਵਾਈਫ ਜਾ ਰਹੇ ਸੀ, ਪਿੱਛੋਂ ਇੱਕ ਮੋਟਰਸਾਈਕਲ ਵਾਲੇ ਨੇ ਆ ਕੇ ਉਹਦੀ ਵਾਈਫ ਦੇ ਨਾਲ ਕੋਈ ਖੋਹ ਕਰਨ ਦੀ ਪਹਿਲਾਂ ਕੋਸ਼ਿਸ਼ ਕੀਤੀ, ਫਿਰ ਉਹ ਦੋਨਾਂ ਦਾ ਆਪਸ ਦੇ ਵਿੱਚ ਉੱਥੇ ਝਗੜਾ ਹੋ ਗਿਆ। ਉਸ ਤੋਂ ਬਾਅਦ ਉਹ ਆਪਦਾ ਮੋਟਰਸਾਈਕਲ ਛੱਡ ਗਿਆ ਤੇ ਖੋਹ ਕਰਕੇ ਫਰਾਰ ਹੋ ਗਿਆ। ਅਸੀਂ ਉਹਦੇ ਸਾਰੇ ਮੋਟਰਸਾਈਕਲ ਤੋਂ ਤੇ ਹੋਰ ਉਹਦੇ ਕੀ ਨਾ ਪੁਰਾਣੇ ਰਿਕਾਰਡ ਤੋਂ ਅਸੀਂ ਚੈੱਕ ਕਰ ਰਹੇ ਹਾਂ ਔਰ ਉਮੀਦ ਹੈ ਕਿ ਉਹ ਜਲਦੀ ਫੜਿਆ।
ਸਰ, ਅਜੇ ਤੱਕ ਅਰੈਸਟ ਨਹੀਂ ਕੀਤਾ ਉਹਨੇ, ਅਰੈਸਟ ਨਹੀਂ ਪਾਈ ਗਈ ਤੇ?
ਉਹਨੂੰ ਦੱਸਿਆ ਵੀ ਅਸੀਂ ਜਲਦੀ ਫੜ।